ਮੇਰਾ ਨਾਮ ਕੈਪਟਨ ਨਰੇਸ਼ ਵਰਮਾ ਜੀ, ਮੈਂ ਸਵੱਛ ਭਾਰਤ ਜਗਰਾਓਂ ਦਾ ਅਭਿਆਨ ਦਾ ਬ੍ਰਾਂਡ ਐਂਬੈਸਡਰ ਹਾਂ ਜੀ।
ਅੱਜ ਅੱਜ ਵਾਤਾਵਰਨ ਦਿਨ ਆ ਜੀ, ਵਾਤਾਵਰਨ ਦਿਵਸ ਆ, ਉਹਦੇ ਸੰਬੰਧ ਦੇ ਵਿੱਚ ਅੱਜ ਤੁਸੀਂ ਬੂਟੇ ਲਗਾ ਰਹੇ ਹੋ, ਇਸ ਸੰਬੰਧ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਹਾਂਜੀ, ਅ, ਜਿਸ ਤਰ੍ਹਾਂ ਇਸ ਵਾਰ ਗਰਮੀ ਅ, ਨੇ ਆਪਣਾ ਹਨਾ ਰੂਪ ਦਿਖਾਇਆ ਹੈ ਜੀ, ਤਾਂ ਮੇਰਾ ਖਿਆਲ ਮੈਂ ਹੀ ਨਹੀਂ, ਹਰ ਇੱਕ ਦੇ ਮਨ 'ਚ ਆਈ ਹੋਣੀ ਹੈ ਵੀ ਅਗਰ ਬੂਟੇ ਜ਼ਿਆਦਾ ਹੋਣਗੇ ਹਨਾ, ਬ੍ਰਿਕਸ਼ ਜ਼ਿਆਦਾ ਹੋਣਗੇ, ਆਕਸੀਜਨ ਜ਼ਿਆਦਾ ਮਿਲੂ, ਠੰਡਕ ਜ਼ਿਆਦਾ ਹੋਊਗੀ।
ਜੀ। ਜੀ।
ਤਾਂ ਜਿਵੇਂ ਕਹਿੰਦੇ ਆ ਕਿ ਇੱਕ ਬੂਟਾ ਇੱਕ ਏਸੀ ਦੇ ਬਰਾਬਰ ਜਿਵੇਂ ਕਹਿੰਦੇ ਆਪਣਾ ਯੋਗਦਾਨ ਪਾਉਂਦਾ। ਤੇ ਅੱਜ ਵਰਲਡ ਐਨਵਾਇਰਮੈਂਟ ਡੇ ਹੈ, ਤਾਂ ਅਸੀਂ ਦਾ ਵਰਲਡ ਵੀਜ਼ਾ ਇਹ ਜਿਹੜਾ ਇਮੀਗ੍ਰੇਸ਼ਨ ਸੈਂਟਰ ਹੈ ਉੱਥੇ ਪਹੁੰਚੇ ਆ।
ਜੀ।
ਇੱਦਾਂ ਸਾਰੇ ਪ੍ਰਾਈਵੇਟ ਸੰਸਥਾਵਾਂ ਨੂੰ ਅ, ਅਸੀਂ ਉਤਸ਼ਾਹਿਤ ਕਰ ਰਹੇ ਹਾਂ।
ਜੀ। ਜੀ।
ਅੱਜ ਇਹਨਾਂ ਦੇ ਜਿਹੜੇ ਵੀ ਬੱਚੇ ਇੱਥੇ ਪੜ੍ਹਦੇ ਨੇ ਹਨਾ ਜੀ, ਤੇ ਉਹਨਾਂ ਨੂੰ ਬੂਟੇ ਵੀ ਦੇ ਰਹੇ ਆ, ਤੇ ਉਹਨਾਂ ਨੇ ਵਾਅਦਾ ਵੀ ਕੀਤਾ ਵੀ ਅਸੀਂ ਇਹ ਬੂਟੇ ਨੂੰ ਪਾਲਾਂਗੇ ਤੇ ਅਗਲੇ ਸਾਲ ਇਹਨੂੰ ਵੱਡਾ ਹੋਇਆ ਦਿਖਾਵਾਂਗੇ ਵੀ।
ਜੀ।
ਇੱਥੇ ਵੀ ਬੂਟੇ ਲਗਾਏ ਨੇ ਜੀ, ਇਹਨਾਂ ਦੇ ਪਿੱਛੇ ਜਗ੍ਹਾ ਹੈਗੀ ਹੈ ਜੀ ਕੱਚੀ ਬਹੁਤ, ਤਾਂ ਬੜਾ ਵਧੀਆ ਰਿਸਪੌਂਸ ਦੇ ਰਹੇ ਨੇ ਸੁਨੀਰ ਕਪੂਰ ਜੀ, ਮੈਡਮ ਸਾਧਨਾ ਕਪੂਰ ਜੀ।
ਜੀ। ਜੀ।
ਤਾਂ ਸਾਡੀ ਨਗਰ ਕੌਂਸਲ ਜਗਰਾਓਂ ਦੀ ਇਹ ਟੀਮ ਹੈ ਸਵੱਛ ਭਾਰਤ ਦੀ, ਤੇ ਸਫਾਈ ਸੇਵਕ ਯੂਨੀਅਨ ਸਾਰੇ, ਤੇ ਸਾਡੇ ਐਸਆਈ ਸ਼ਾਮ ਲਾਲ ਭੱਟ ਜੀ, ਰਾਮਪ੍ਰੀਤ ਜੀ, ਮੈਡਮ ਰਮਿੰਦਰ ਜੀ, ਤੇ ਨਾਲ ਐਨ ਜੀ ਓਜ਼ ਸਾਡੀਆਂ ਆਈਆਂ ਹੋਈਆਂ ਨੇ।
ਜੀ। ਜੀ।
ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਹਨਾ, ਜਿਹੜਾ ਇਹ ਉਪਰਾਲੇ ਨੂੰ ਦੂਰ ਦੂਰ ਤੱਕ ਪਹੁੰਚਾਉਂਦੇ ਹੋ, ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ।
ਧੰਨ
ਹਾਂਜੀ, ਮੈਂ Rampreet Singh, I S expert A D C Ludhiana ਤੋਂ। ਇਹ ਜਿਹੜੀ ਅੱਜ ਇਨਵਾਇਰਮੈਂਟ ਡੇ 'ਤੇ ਮੁਹਿੰਮ ਚਲਾਈ ਜਾ ਰਹੀ ਹੈ ਏ ਡੀ ਸੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਕਿ ਜਿੰਨੇ ਵੀ ਸਾਡੇ ਅੰਦਰ ਡਿਸਟ੍ਰਿਕਟ ਦੇ ਵਿੱਚ ਜ਼ਿਲ੍ਹੇ ਆਉਂਦੇ ਆ, ਉਹਨਾਂ ਵਿੱਚ ਬੂਟੇ ਲਗਾਏ ਜਾਣ ਅਤੇ ਪਲਾਸਟਿਕ ਫਰੀ ਐਕਟੀਵਿਟੀ ਕੀਤੀ ਜਾਵੇ ਅਤੇ ਪਲਾਸਟਿਕ ਪਲੋਗਿੰਗ ਕਰਾਈ ਜਾਵੇ। ਅੱਜ ਅਸੀਂ ਵੀਜ਼ਾ ਵਰਲਡ ਦੇ ਵਿੱਚ ਇਹਨਾਂ ਦੇ ਸਹਿਯੋਗ ਦੇ ਨਾਲ ਆ ਕੇ ਬੂਟੇ ਲਗਾਏ ਆ ਅਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਬੂਟੇ ਲਗਾਉਣ ਦੇ ਨਾਲ ਨਾਲ ਇਹਨਾਂ ਨੂੰ ਪਾਲਣਗੇ ਵੀ।
ਜੀ।
ਜੀ ਦੇਖੋ ਜੀ, ਗਰਮੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਰਿਕਾਰਡ ਸਾਰੇ ਤੋੜ ਚੁੱਕੇ ਪਿਛਲੇ ਸਾਲਾਂ ਦੇ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਸਾਨੂੰ ਆਪਣੇ ਇਨਵਾਇਰਮੈਂਟ ਦਾ ਬੂਟੇ ਲਗਾਉਣੇ ਹੀ ਪੈਣਗੇ, ਤਾਂ ਹੀ ਗਰਮੀ ਘਟੇਗੀ ਅਤੇ ਅੱਗੇ ਤੋਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਫਾਇਦਾ ਹੋਏਗਾ ਇਸ ਚੀਜ਼ ਦਾ।
ਜੀ। ਜੀ।
ਉਹਨਾਂ ਨੂੰ ਇੰਨੀ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ, ਨਹੀਂ ਤਾਂ ਦਿਨ ਬਰ ਦਿਨ ਹਰ ਸਾਲ ਗਰਮੀ ਵੱਧਦੀ ਰਹੇਗੀ ਅਤੇ ਆਪਣੇ ਲਈ ਬਹੁਤ ਪਰੇਸ਼ਾਨੀ ਦੀ ਗੱਲ ਹੋਏਗੀ ਜੀ।
ਜਿੱਥੇ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਉੱਥੇ ਖੇਤਾਂ ਦੇ ਵਿੱਚ ਜਿਵੇਂ ਸੜਕਾਂ ਦੇ ਲੱਗੇ ਦਰੱਖਤਾਂ ਨੂੰ ਅੱਗ ਲਗਾ ਕੇ ਸਾੜਿਆ ਜਾ ਰਿਹਾ ਜੀ, ਉਹਦੇ ਸੰਬੰਧ ਵਿੱਚ ਤੁਹਾਡੀ ਜਿਹੜੀ ਜਥੇਬੰਦੀ ਹੈ ਜਾਂ ਤੁਸੀਂ ਆਪਣੇ ਵੱਲੋਂ ਕੋਈ ਉਪਰਾਲਾ ਕਰ ਰਹੇ ਹੋ ਜੀ?
ਦੇਖੋ ਜੀ, ਉਹਦੇ ਬਦ ਇਹ ਬਹੁਤ ਗਲਤ ਚੀਜ਼ ਹੈ ਜਿਹੜੀ ਆਪਾਂ ਅੱਗ ਲਗਾ ਰਹੇ ਹਾਂ, ਪੇੜ ਸਾੜਦੇ ਹਾਂ ਜੀ। ਦੇਖੋ, ਇੱਕ ਪੇੜ ਨੂੰ ਵੱਡਾ ਹੋਣ ਲਈ ਦਸ ਸਾਲ ਲੱਗਦੇ ਜੀ, ਠੀਕ ਹੈ ਜੀ।
ਜੀ।
ਐਂ ਤਾਂ ਨਹੀਂ ਕਿ ਇੱਕ ਸਾਲ 'ਚ ਹੋ ਜਾਂਦਾ ਅਤੇ ਸਾਡੇ ਲਈ ਇਹ ਬਹੁਤ ਗਲਤ, ਸਾਨੂੰ ਇਹ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਕਿ ਕੋਈ ਵੀ ਪੇੜ ਦਾ ਨੁਕਸਾਨ ਨਾ ਹੋਵੇ, ਤਾਂ ਕਿ ਆਉਣ ਵਾਲੀ ਜਨਰੇਸ਼ਨ ਲਈ ਆਪਾਂ ਈਜ਼ੀ ਕਰ ਸਕੀਏ ਚੀਜ਼ਾਂ ਨੂੰ, ਨਾ ਕਿ ਮੁਸ਼ਕਿਲ ਹੋਰ ਕਰ ਸਕੀਏ, ਗਰਮੀ ਹੋਰ ਵਧਾਈ ਜਾਈਏ ਆਪਾਂ।
ਜੀ। ਜੀ।
ਹਾਂਜੀ ਹਾਂਜੀ।
ਮੈਂ ਸਰ ਮੈਂ ਇਹ ਕਹਿਣਾ ਚਾਹਾਂਗਾ, ਮੈਂ ਸ਼ਾਮ ਕੁਮਾਰ ਭੱਟ, ਨਗਰ ਕੌਂਸਲ ਇੰਸਪੈਕਟਰ। ਮੈਂ ਇਹ ਕਹਿਣਾ ਚਾਹਾਂਗਾ ਕਿ ਹਰ ਕਿਸੇ ਨੂੰ ਇਹ ਯਤਨ ਕਰਨਾ ਚਾਹੀਦਾ ਹੈ। ਜੇਕਰ ਆਪਾਂ ਥੋੜ੍ਹਾ ਜਿਹਾ ਸਟੈਪ ਚੁੱਕਦੇ ਪਏ ਤੇ ਅਗਰ ਸਾਰੇ ਸ਼ਹਿਰ ਵਾਸੀ ਜਾਂ ਸਾਰੇ ਦੇਸ਼ ਵਾਸੀ ਅਗਰ ਮਿਲ ਕੇ ਸਾਥ ਦੇਣਗੇ ਨਾ, ਤੇ ਅਸੀਂ ਇੱਥੇ ਆਕਸੀਜਨ ਦਾ ਭੰਡਾਰ ਇਕੱਠਾ ਕਰ ਸਕਦੇ ਹਾਂ। ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਦੇਖਦੇ ਹਾਂ ਕਿ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀ, ਹਰ ਜਗ੍ਹਾ ਤੇ ਵਧੀਆ ਐਟਮੋਸਫੇਅਰ ਹੁੰਦਾ ਸੀ। ਹੁਣ ਦੇਖੋ, ਕਿਸੇ ਨੂੰ ਕੋਈ ਸਾਹ ਦੀ ਪ੍ਰੋਬਲਮ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਇਹ ਇਹਨਾਂ ਦਰਖਤਾਂ ਦੇ ਨਾ ਹੋਣ ਕਰਕੇ ਹੈ। ਅਬ ਮੈਂ ਇਹੋ ਹੀ ਕਹਾਂਗਾ ਸਾਰਿਆਂ ਨੂੰ, ਜਿਸ ਤਰ੍ਹਾਂ ਵੀ ਇਹਨਾਂ ਨੇ, ਕਪੂਰ ਸਾਹਿਬ ਨੇ ਸਾਥ ਦਿੱਤਾ, ਇਸੇ ਤਰ੍ਹਾਂ ਹਰ ਕੋਈ ਵੀ ਆਪਣਾ ਸਾਥ ਦੇਣ, ਜਿਹਦੇ ਨਾਲ ਆਪਾਂ ਇਹ ਉਪਰਾਲਾ ਕਰ ਸਕੀਏ ਤੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਵਧੀਆ ਆਕਸੀਜਨ ਦਾ ਭੰਡਾਰ ਬਣਾ ਸਕੀਏ। ਤਾਂ ਕਿ ਦੇਖੋ, ਜਿਸ ਤਰ੍ਹਾਂ ਪਾਣੀ ਦਾ ਲੈਵਲ ਘਟਦਾ ਪਿਆ, ਆਕਸੀਜਨ ਦਾ ਲੈਵਲ ਘਟਦਾ ਪਿਆ, ਤਾਂ ਕਿ ਅੱਗੇ ਤੋਂ ਇਹ ਨਾ ਹੋਵੇ ਵੀ ਕੋਈ ਵੀ, ਜੇਕਰ ਆਪਾਂ ਦਰਖਤ ਲਗਾਵਾਂਗੇ ਤੇ ਬਿਮਾਰੀਆਂ ਘਟਣਗੀਆਂ, ਬਿਮਾਰੀਆਂ ਘਟਣਗੀਆਂ ਤੇ ਆਪਣੇ ਇੱਥੇ ਕੀ ਆ, ਸਾਰੇ ਤੰਦਰੁਸਤ ਰਹਿਣਗੇ। ਇਹੋ ਹੀ ਮੈਂ ਚਾਹੁੰਦਾ ਕਿ ਹਰ ਕੋਈ ਤੰਦਰੁਸਤ ਰਹੇ, ਆਪਣੀ ਜਿੰਨੀ ਵੀ ਉਮਰ ਆ ਉਹਨੂੰ ਸਹੀ ਤਰੀਕੇ ਨਾਲ ਭੋਗੇ। ਇਹ ਆਪਾਂ ਇਕੱਠੇ ਮਿਲ ਕੇ ਯਤਨ ਕਰੀਏ ਤੇ ਫੇਰ ਹੀ ਇਹ ਹੋ ਸਕਦਾ ਹੈ। ਮੈਂ ਇਹੋ ਹੀ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੇ ਕੋਲ ਆਏ ਹੋ, ਵੀ ਕਪੂਰ ਸਾਹਿਬ ਨੇ ਸਾਥ ਦਿੱਤਾ, ਮੇਰੀ ਟੀਮ ਨੇ ਮੇਰਾ ਸਾਥ ਦਿੱਤਾ, ਐਨ ਜੀ ਓ ਨੇ ਸਾਥ ਦਿੱਤਾ ਹੈ। ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਇੱਕ ਸਟੈਪ, ਦੋ ਸਟੈਪ, ਆਪਾਂ ਲਗਾਤਾਰ ਸਟੈਪ ਬਾਏ ਸਟੈਪ ਪੁੱਟਦੇ ਰਹੀਏ, ਆਪਾਂ ਆਪਣੇ ਸਾਰੇ ਦੇਸ਼ ਨੂੰ ਵਧੀਆ ਬਣਾ ਸਕੀਏ। ਬਾਕੀ ਵੀ ਮੈਂ ਚਾਹੁੰਦਾ ਕਿ ਮੇਰਾ ਸੰਦੇਸ਼ ਸਾਰਿਆਂ ਤੱਕ ਪਹੁੰਚੇ ਵੀ ਉਹ ਵੀ ਮਿਲ ਕੇ ਸਾਡਾ ਸਾਥ ਦੇਣ, ਤਾਂ ਕਿ ਇਹ ਕੱਟਣ ਦੀ ਥਾਂ ਤੇ ਲਗਾਉਣਾ ਜਿਹੜਾ ਨਾ ਸਭ ਤੋਂ ਅਹਿਮ ਰੱਖਣ।